ਪਰਮਾਰ ਸਾਹਿਬ, ਆਪਾਂ ਗੱਲ ਕਰ ਲਈ ਅੱਜ ਅਕਾਲੀ ਆਗੂ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਵਿਜੀਲੈਂਸ ਨੇ ਉਹਨਾਂ ਦੇ ਘਰੇ ਰੇਡ ਕੀਤੀ ਹੈ, ਹੋਰ ਵੀ ਉਹਨਾਂ ਦੇ ਕਈ ਜਗ੍ਹਾ ਦੇ ਉੱਤੇ ਰੇਡ ਕੀਤੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਤੇ ਉਹਦੇ ਵਿੱਚ ਕਾਫੀ ਜਿਹੜਾ ਹੁਣ ਪੰਜਾਬ ਦੇ ਵਿੱਚ ਰੌਲਾ ਪਿਆ ਹੋਇਆ, ਸਿਆਸੀ ਘਸਮਾਨ ਜਿਹਨੂੰ ਕਹਿੰਦੇ ਨੇ ਆਪਾਂ, ਸਿਆਸੀ ਘਸਮਾਨ ਪਿਆ ਹੋਇਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਨੇਗੇ, ਉਹਨਾਂ ਦਾ ਦੋਸ਼ ਇਹ ਹੈ ਵੀ ਬਿਕਰਮ ਸਿੰਘ ਮਜੀਠੀਏ ਦੇ ਨਾਲ ਧੱਕਾ ਕੀਤਾ ਗਿਆ, ਕਿਉਂਕਿ ਉਹ ਸੋਸ਼ਲ ਮੀਡੀਆ ਤੇ ਅਕਸਰ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਉਹ ਉਜਾਗਰ ਕਰਦੇ ਸੀ, ਜਿਸ ਕਰਕੇ ਸਰਕਾਰ ਨੇ ਉਹਨਾਂ ਦਾ ਮੂੰਹ ਬੰਦ ਕਰਾਉਣ ਵਾਸਤੇ ਕੀਤਾ ਹੈ।
ਦੇਖੋ ਬਾਂਸਲ ਸਾਹਿਬ, ਗੱਲ ਇਹ ਹੈ ਵੀ ਇਸ ਤੋਂ ਪਹਿਲਾਂ ਕਿ ਆਪਾਂ ਅੱਜ ਦਾ ਜਿਹੜਾ ਘਟਨਾਕ੍ਰਮ ਹੈ ਇਹਦੇ ਤੇ ਡਿਸਕਸ ਕਰੀਏ, ਜੇ ਇਹਦੇ ਇਹਨੂੰ ਵਿਚਾਰ ਵਿਚਾਰ ਵਿਚਾਰੀਏ ਵੀ ਥੋੜ੍ਹਾ ਜਿਹਾ ਮੈਂ ਪਿੱਛੇ ਜਾਣਾ ਚਾਹੁੰਦਾ, ਕਿਉਂਕਿ ਜਿਹੜੀ ਵੈਸੇ ਤਾਂ ਭਾਰਤ ਦੀ, ਪਰ ਵਿਸ਼ੇਸ਼ ਕਰਕੇ ਜਿਹੜੀ ਪੰਜਾਬ ਦੀ ਰਾਜਨੀਤੀ ਹੈ, ਇਹ ਮੁੱਦਿਆਂ ਤੋਂ ਹਟ ਕੇ ਜਿਹੜੀ ਨਿੱਜਰ ਚ ਚਿੱਕੜ ਉਛਾਲੀ ਜਾਂ ਅਗਲੇ ਦੇ ਵੱਲ ਬਿਲਕੁਲ ਜਿਹੜੇ ਘਰੇਲੂ ਜਿਹਨੂੰ ਆਪਾਂ ਕਹਿੰਦੇ ਵੀ ਪੋਤੜਿਆਂ ਨੂੰ ਫਰੋਲਣ ਦੀ ਗੱਲ ਵੀ ਇਹ ਮੇਰਾ ਖਿਆਲ ਹੈ ਵੀ ਇਹ ਰਾਜਨੀਤੀ 'ਚ ਇਸ ਤਰ੍ਹਾਂ ਦਾ ਜਿਹੜਾ ਰੁਝਾਨ ਹੈ ਬਹੁਤ ਮਾੜਾ ਹੈ।
ਜੀ ਜੀ। ਬਿਲਕੁਲ ਜੀ, ਬਿਲਕੁਲ, ਹਾਂ ਦੱਸੋ। ਹੂੰ ਹੂੰ ਹੂੰ। ਮਾੜਾ ਜੀ।
ਇਹਦੇ ਨਾਲ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਮਤਲਬ ਬੰਦ ਹੋਣ ਦੀ ਬਜਾਏ, ਕਿਉਂਕਿ ਮਨੁੱਖ ਹੀ ਹੁੰਦਾ ਰਾਜਨੀਤੀਵਾਨ ਵੀ, ਤੇ ਮਨੁੱਖ ਦੇ ਮਨ 'ਚ ਹਮੇਸ਼ਾ ਹੀ ਮਤਲਬ ਵੀ ਆਪਣਾ ਜਿਹੜਾ ਗੁੱਸਾ ਸਭ ਜਦੋਂ ਉਹ ਪਾਵਰ 'ਚ ਆ ਜਾਂਦਾ ਤਾਂ ਉਹ ਕੱਢਣ ਦੀ ਇਹ ਪ੍ਰਵਿਰਤੀ ਹੈ।
ਹੂੰ ਹੂੰ ਬਿਲਕੁਲ
ਤੇ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਜਿਹੜੀ ਪ੍ਰਵਿਰਤੀ ਜਾਂ ਇਹ ਰੀਤ ਪੈ ਗਈ ਬਹੁਤ ਹੀ ਮਾੜੀ ਹੈ। ਦੋ ਹਜ਼ਾਰ ਦੋ ਦੀ ਆਪਾਂ ਗੱਲ ਕਰੀਏ ਜੀ, ਉਸ ਸਮੇਂ ਕੈਪਟਨ ਸਾਹਿਬ ਦੀ ਸਰਕਾਰ ਸੀ ਪੰਜਾਬ 'ਚ ਉਸ ਸਮੇਂ ਵੀ ਬਾਦਲ ਪਿਓ ਪੁੱਤਾਂ ਤੇ, ਵੱਡੇ ਬਾਦਲ ਸਾਹਿਬ ਤੇ ਸੁਖਬੀਰ ਜੀ ਦੇ ਤੇ ਮੇਰੇ ਖਿਆਲ ਇੱਥੋਂ ਤੱਕ ਵੀ ਉਹਨਾਂ ਦੀ ਮਾਤਾ ਮਾਤਾ ਜੀ ਜਿਹੜੀ ਸੁਰਿੰਦਰ ਕੌਰ ਸੀ, ਉਹਨਾਂ ਤਿੰਨਾਂ ਤੇ ਐਫ ਆਈ ਆਰ ਦਰਜ ਹੋਈ ਸੀ।
ਹੂੰ ਜੀ। ਹਾਂ, ਐਫ ਆਈ ਆਰ ਹੋਈ ਸੀ। ਹੂੰ
ਤੇ ਉਹਨਾਂ ਨੂੰ ਮਤਲਬ ਫੜ ਕੇ ਜੇਲ੍ਹ ਦੇ ਵਿੱਚ ਵੀ ਉਹ ਕੀਤਾ ਵੀ ਡੱਕ ਦਿੱਤਾ ਗਿਆ ਸੀ।
ਹੂੰ
ਤੇ ਉਸ ਤੋਂ ਬਾਅਦ ਚਲੋ ਉਹਨਾਂ ਦੀ ਜ਼ਮਾਨਤ ਹੋਈ, ਕੇਸ ਚੱਲਿਆ, ਪਰ ਕੇਸ ਉਹ ਪੂਰੀ ਤਰ੍ਹਾਂ ਮਤਲਬ ਕੋਰਟ ਦੇ ਵਿੱਚ, ਮਾਨਯੋਗ ਕੋਰਟ ਦੇ ਵਿੱਚ ਖੜ੍ਹ ਨਹੀਂ ਸਕਿਆ।
ਹੂੰ ਹੂੰ।
ਇਸੇ ਤਰ੍ਹਾਂ ਹੀ ਮਤਲਬ ਜਦੋਂ ਉਹਨਾਂ ਦੀ ਇਹਨਾਂ ਦੀ ਪਾਵਰ 'ਚ ਆ ਗਏ ਇਹ ਅਕਾ ਅਕਾਲੀ ਦਲ ਬਾਦਲ ਦੋ ਹਜ਼ਾਰ ਸੱਤ 'ਚ ਪਾਵਰ 'ਚ ਆ ਗਿਆ, ਤਾਂ ਉਹਨਾਂ ਨੇ ਕੈਪਟਨ ਅਮਰਿੰਦਰ ਸਿੰਘ ਵਿਰੁੱਧ ਤੇ ਉਹਨਾਂ ਦੇ ਜਿਹੜੇ ਨਾਲ ਹੋਰ ਸਹਿਯੋਗੀ ਸੀ, ਰਾਣਿੰਦਰ ਸੀ, ਭਰਤਿੰਦਰ ਚਹਿਲ ਸੀ, ਉਹਨਾਂ ਦੇ ਜਿਹੜੇ ਜਿਹੜੇ ਮੀਡੀਆ ਸਲਾਹਕਾਰ ਸੀ, ਉਹਨਾਂ ਨੂੰ ਸਾਰੀ ਸਰਕਾਰ ਦਾ ਮਤਲਬ ਇੱਕ ਕਿਸਮ ਦੇ ਉਹ ਮੰਤਰੀ ਤੋਂ ਵੀ ਅੱਗੇ ਲੰਘ ਕੇ ਉਹਨਾਂ ਦਾ ਉਹ ਰੁਤਬਾ ਸੀ, ਜਾਣੀ ਵੱਡੀ ਪਾਵਰ ਕਹਿ ਸਕਦੇ ਆਪਾਂ, ਉਹਨਾਂ 'ਤੇ ਕੇਸ ਹੋਇਆ।
ਦੋ ਹਜ਼ਾਰ ਸੱਤ ਚ ਹੂੰ ਉਹਨਾਂ ਦਾ ਬੇਟਾ ਸੀ ਰਾਣਿੰਦਰ, ਭਰਤਿੰਦਰ ਚਹਿਲ ਸੀ, ਹੋਰ ਵੀ ਸੀਗੇ। ਹਾਂ, ਹੂੰ ਹੂੰ ਵੱਡੀ ਪਾਵਰ ਸੀ। ਹਾਂ
ਇਹ ਰੁਝਾਨ ਜਾਣੀ ਜਿਹੜਾ ਚੱਲਦਾ ਰਿਹਾ ਬਹੁਤ ਮਾੜੀ ਗੱਲ ਹੈ। ਤੇ ਹੁਣ ਜਿਹੜਾ ਆਪਾਂ ਦੇਖਦੇ ਹਾਂ ਅੱਜ ਤੋਂ ਵੀ ਮਜੀਠੀਆ ਸਾਹਿਬ ਤੇ ਵੀ ਪਿਛਲੇ ਸਮੇਂ ਦੌਰਾਨ ਜਿਸ ਜਿਸ ਦਿਨ ਦੀ ਵੀ ਜਾਣੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ, ਮੇਰੇ ਖਿਆਲ ਹੈ ਕੋਈ ਅਜਿਹਾ ਦਿਨ ਨਹੀਂ ਵੀ ਜਿਸ ਦਿਨ ਇਹਨਾਂ ਨੇ ਮਤਲਬ ਰਾਜ ਜਿਵੇਂ ਰਾਜਨੀਤਿਕ ਤੌਰ 'ਤੇ ਵਿਚਰਦੇ ਰਾਜਨੀਤਿਕ ਵਿਰੋਧੀ ਇੱਕ ਦੂਜੇ ਜਿਹੜੇ ਸ਼ਰੀਕ ਹੁੰਦੇ ਆ ਉਹ ਵਿਚਰਦੇ ਆ, ਉਸ ਤਰ੍ਹਾਂ ਨਹੀਂ ਵਿ- ਵਿਚਰੇ, ਸਗੋਂ ਮਤਲਬ ਸ਼ਰੀਕ ਦੇ ਤੌਰ ਤੇ, ਰਾਜਨੀਤਿਕ ਸ਼ਰੀਕ ਦੇ ਤੌਰ ਤੇ ਨਹੀਂ, ਸਗੋਂ ਇੱਕ ਕਿਸਮ ਦੇ ਮਤਲਬ ਵਿਰੋ- ਨਿੱਜੀ ਵਿਰੋਧੀ ਦੇ ਜਿਵੇਂ ਇੱਕ ਕਿਸੇ ਦੇ ਦੁਸ਼ਮਣ ਹੋਣ, ਵੀ ਸਿਆਸੀ ਦੁਸ਼ਮਣ ਤਾਂ ਹੁੰਦੀ ਨਾ, ਵੀ ਜਿਵੇਂ ਵੀ ਆਮ ਰੂਟੀਨ 'ਚ ਜਿਹੜੇ ਦੁਸ਼ਮਣ ਹੁੰਦੇ ਆ ਵੀ ਉਸ ਅਨੁਸਾਰ ਵਿਚਰਦੇ ਆ।
ਹੂੰ ਜੀ, ਹੂੰ ਹੂੰ। ਹੂੰ। ਜੀ।
ਤੇ ਮਜੀਠੀਆ ਸਾਹਿਬ ਵੀ ਸਮੇਂ-ਸਮੇਂ ਤੇ ਜਿਹੜੀਆਂ ਆਪਣੇ ਮਾਨ ਮਾਨ ਸਰਕਾਰ ਦੀਆਂ ਜਿਹੜੀਆਂ ਕੋਈ ਕਮੀਆਂ ਸੀ ਜਾਂ ਜਿਹੜੀਆਂ ਊਣਤਾਈਆਂ ਸੀ, ਉਹਨਾਂ ਨੂੰ ਵੀ ਸਮੇਂ-ਸਮੇਂ ਤੇ ਆਪਦੀਆਂ ਪੋਸਟਾਂ ਰਾਹੀਂ ਜਾਂ ਹੋਰ ਆਪਦੇ ਲੈਕਚਰਾਂ ਰਾਹੀਂ ਜਾਂ ਜਿੱਥੇ ਵੀ ਜਾਣੀ ਉਹਨਾਂ ਦਾ ਦਾਅ ਲੱਗਦਾ ਸੀ, ਉਹ ਇਸ ਤਰ੍ਹਾਂ ਦਾ ਪ- ਵੀ ਉਹਨਾਂ ਦੇ ਵਿਰੁ- ਵਿਰੁੱਧ ਜਿਹੜਾ ਭੰਡੀ ਪ੍ਰਚਾਰ ਕਰਦੇ ਆ ਰਹੇ ਸੀ।
ਹੂੰ। ਹੂੰ।
ਪਰ ਮੈਂ ਸਮਝਦਾ ਵੀ ਮਾਨ ਸਰਕਾਰ ਨੂੰ ਇਸ ਤਰ੍ਹਾਂ ਦਾ ਮਤਲਬ ਵੀ ਇੱਕ ਵਿਰੋਧੀ ਦੇ ਤੌਰ ਤੇ, ਇੱਕ ਸਿਆਸੀ ਵਿਰੋਧੀ ਦੇ ਤੌਰ ਤੇ ਇਸ ਨੂੰ ਲੈਣਾ ਚਾਹੀਦਾ ਸੀ, ਵੀ ਨਾ ਕਿ ਵੀ ਇੱਕ ਮਤਲਬ ਨਿੱਜੀ ਤੌਰ ਤੇ।
ਹੂੰ। ਬਿਲਕੁਲ ਜੀ।
ਤੇ ਦੋਨਾਂ ਪਾਸਿਆਂ ਤੋਂ ਇਹ ਮਤਲਬ ਮੈਨੂੰ ਜਿਹੜਾ ਰੁਝਾਨ ਇਹ, ਮੈਂ ਫੇਰ ਕਹਿੰਦਾ ਵੀ ਇਹ ਵਧੀਆ ਨਹੀਂ। ਤੇ ਅੱਜ ਜਿਸ ਤਰ੍ਹਾਂ ਮਤਲਬ ਵਿਰੋਧੀ ਜਿਹੜੇ ਦਲਾਂ ਦੇ ਆਗੂਆਂ ਨੇ, ਜਿਵੇਂ ਚੰਨੀ ਸਾਹਿਬ ਨੇ, ਪਰ ਆਪਾਂ ਨੂੰ ਇਹ ਵੀ ਚੇਤੇ ਰੱਖਣਾ ਚਾਹੀਦਾ ਵੀ ਚੰਨੀ ਸਾਹਿਬ ਉਹੀ ਨੇ, ਕਿਉਂਕਿ ਸਿਆਸੀ ਜਿਹੜੇ ਲੋਕ ਹੁੰਦੇ ਆ ਉਹ ਅੱਜ ਅੱਜ ਕੁਛ ਕਹਿੰਦੇ ਆ, ਕੱਲ੍ਹ ਕੁਛ ਕਹਿੰਦੇ ਆ।
ਹੂੰ। ਹੂੰ। ਹੂੰ।
ਮੇਰੇ ਖਿਆਲ ਵੀ ਚੰਨੀ ਸਾਹਿਬ ਵੀ ਉਦੋਂ ਮੁੱਖ ਮੰਤਰੀ ਸੀ ਜਦੋਂ ਮਜੀਠੀਆ ਸਾਹਿਬ ਤੇ ਕੇਸ ਦਰਜ ਹੋਇਆ,
ਕੇਸ ਫੜ ਕੇ ਅਰੈਸਟ ਪਾ ਕੇ ਅੰਦਰ ਭੇਜਤਾ।
ਅਰੈਸਟ ਪਾ ਕੇ ਅੰਦਰ ਭੇਜਤਾ ਸੀਗਾ।
ਹੂੰ।
ਤੇ ਇਸ ਇਹ ਵੀ ਇਸੇ ਤਰ੍ਹਾਂ ਹੀ ਮਤਲਬ ਜਿੰਨੇ ਵੀ ਜਿਵੇਂ ਕਾਂਗਰਸ ਦੇ ਜਿਹੜੇ ਆਪਣੇ ਵਿਰੋਧੀ ਧਿਰ ਦੇ ਨੇਤਾ ਬਾਜਵਾ ਸਾਹਿਬ ਨੇ ਜਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਗੱਲ ਇਹ ਜ਼ਰੂਰ ਹੈ ਵੀ ਜਮਾ ਵੀ ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜਾ ਵੀ ਕੋਈ ਕਿਸੇ ਤਰ੍ਹਾਂ ਦਾ ਕੋਈ ਕੋਈ ਨਸ਼ੇ ਦੀ ਗੱਲ ਹੈ ਜਾਂ ਇਸ ਤੋਂ ਆਮਦਨ ਤੋਂ ਵੱਧ ਦੀ ਗੱਲ ਹੈ, ਬਿਲਕੁਲ ਮਤਲਬ ਸਰਕਾਰ ਨੂੰ, ਭਾਵੇਂ ਉਹ ਮੈਂ ਹੈ, ਭਾਵੇਂ ਕੋਈ ਵੱਡਾ ਨੇਤਾ ਹੈ, ਕੋਈ ਛੋਟਾ ਨੇਤਾ ਹੈ, ਤੇ ਉਹਨਾਂ ਨੂੰ ਜਿਹੜਾ ਵੀ ਕਾਨੂੰਨ ਮੁਤਾਬਕ ਕਾਰਵਾਈ ਬਿਲਕੁਲ ਕਰਨੀ ਚਾਹੀਦੀ ਹੈ।
ਹੂੰ। ਹੂੰ। ਜੀ। ਹੂੰ।
ਪਰ ਜਿਸ ਤਰ੍ਹਾਂ ਦਾ ਐਕਸ਼ਨ ਉਹਨਾਂ ਮੁਤਾਬਕ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਸਵੇਰੇ ਪੰਜ ਵਜੇ ਆ ਕੇ ਛਾਪਾ ਮਾਰ ਲੈਣਾ, ਤੇ ਜਾਂ ਉਹਨਾਂ ਨੂੰ ਕਹਿੰਦੇ ਵੀ ਜਿਹੜੀਆਂ ਉੱਥੋਂ ਦੀ ਵੀ ਉਹਨਾਂ ਦੇ ਘਰ ਵਾਲੀ ਐਮ ਐਲ ਏ ਮੌਕੇ ਦੀ ਗਰੀਬ ਕੌਰ, ਵੀ ਉਹਨਾਂ ਦਾ ਵੀ ਦੋਸ਼ ਹੈ ਵੀ ਸਾਨੂੰ ਵੀ ਨਹੀਂ ਵੀ ਉਸ ਤਰ੍ਹਾਂ ਡੀਲ ਕੀਤਾ ਗਿਆ ਵੀ ਜਿਸ ਤਰ੍ਹਾਂ ਵੀ ਇੱਕ ਐਮ ਐਲ ਏ ਨੂੰ ਡੀਲ ਕੀਤਾ ਜਾਂਦਾ।
ਹੂੰ। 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 ਹੂੰ।
ਉਹ ਆਪਾਂ ਦੇਖਿਆ ਵੀ ਉਹਨਾਂ ਦੀ ਨਾਲ ਦੀ ਨਾਲ ਉਹਨਾਂ ਨੇ ਆਪਦੀ ਵਾਈਟ ਵੀ ਉੱਥੇ ਦਿੱਤੀ ਹੈ ਵੀ ਕਿਸ ਤਰ੍ਹਾਂ ਦਾ ਮਾਲ ਉੱਥੇ ਬਿਹੇਵ ਰਿਹਾ ਸੀ।
ਹੂੰ।
ਇਸ ਕਰਕੇ ਬਿਲਕੁਲ ਜਿਹੜਾ ਵੀ ਮਤਲਬ ਇੱਥੇ ਕੋਈ ਕਾਨੂੰਨ ਨੂੰ ਤੋੜਦਾ, ਕਾਨੂੰਨ ਤੋਂ ਬਾਹਰ ਜਾਂਦਾ, ਜਾਂ ਮਤਲਬ ਜਿਸ ਕਿਸਮ ਦਾ ਵੀ ਮਤਲਬ ਕਿਵੇਂ ਵੀ ਕਾਨੂੰਨ ਨੂੰ ਜਾਂ ਆਪਣੇ ਜਿਹੜੇ ਆਮ ਆਮ ਜਿਹੜੇ ਰਸਮ ਰਿਵਾਜ ਹੁੰਦਾ ਨੂੰ ਢਾਲ ਆਉਂਦਾ, ਤਾਂ ਕਾਨੂੰਨ ਨੂੰ ਆਪਦੀ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ, ਬਿਲਕੁਲ ਜੀ। ਹੂੰ।
ਤੇ ਮੈਂ ਕਹਿੰਦਾ ਵੀ ਵੀ ਜਿਹੜਾ ਅੱਜ ਐਕਸ਼ਨ ਹੋਇਆ, ਜਿਹੜੀ ਆਪਣੀ ਆਮ ਸੋਸਾਇਟੀ ਆ, ਆਪਣਾ ਜਿਹੜਾ ਕਲਚਰ ਹੈ, ਉਹਦੇ ਅਨੁਸਾਰ ਵੀ ਮੇਰੇ ਖਿਆਲ ਵੀ ਥੋੜ੍ਹਾ ਜਿਹਾ ਢੁਕਦਾ ਨਹੀਂ ਦੀਦਾ।
ਹੂੰ। ਹੂੰ। ਜਿਵੇਂ ਕਿ ਸਿਆਣਿਆਂ ਦੀ ਕਹਾਵਤ ਆ, ਕਹਿੰਦੇ ਵੀ ਸਹੇ ਨੂੰ ਨਹੀਂ ਰੋਂਦੇ, ਪਹੇ ਨੂੰ ਰੋਂਦੇ ਆ।
ਪਹਿਲ ਬਿਲਕੁਲ
ਇਹਦਾ ਪਹਾ ਫਿਰ ਬਣ ਗਿਆ ਜੀ।
ਇਹ ਮਤਲਬ ਆਪਾਂ ਪਹਿਲਾਂ ਵੀ ਵੀ ਗੱਲ ਕਰਕੇ ਹਟੇ ਹਾਂ ਵੀ ਇਹ ਸਹੇ ਨੂੰ ਰੋਣ ਵਾਲੀ ਗੱਲ ਨਹੀਂ, ਪਹੇ ਨੂੰ ਰੋਣ ਵਾਲੀ ਹੈ, ਕਿਉਂਕਿ ਸਰਕਾਰਾਂ ਤਾਂ ਬਣਦੀਆਂ ਰਹਿਣਗੀਆਂ, ਕਦੇ ਕਿਸੇ ਪਾਰਟੀ ਦੀ ਆ ਗਈ, ਕਦੇ ਕਿਸੇ ਦੇ ਗੱਠਜੋੜ ਦੀ ਆ ਗਈ, ਇਹ ਸਰਕਾਰਾਂ ਬਣਦੀਆਂ ਰਹਿਣਗੀਆਂ।
ਹੂੰ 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 ਹੂੰ
ਪਰ ਜੇ ਅਜਿਹਾ ਵਰਤਾਰਾ ਚੱਲਦਾ ਰਿਹਾ ਵੀ ਇੱਕ ਦੂਜੇ ਦੇ ਵੱਲ ਨਿੱਜੀ ਵਿਰੋਧ ਦਾ ਜਿਹੜਾ ਇਸ ਤਰ੍ਹਾਂ ਦੇ ਕੇਸ ਦਰਜ ਹੁੰਦੇ ਰਹੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀਆਂ ਵੀ ਕਾਰਵਾਈਆਂ ਹੁੰਦੀਆਂ ਰਹੀਆਂ, ਵੀ ਮੇਰਾ ਖਿਆਲ ਹੈ ਵੀ ਉਹ ਪੰਜਾਬ ਦੀ ਦੇ ਵਿਕਾਸ 'ਚ ਇੱਕ ਪੰਜਾਬ ਤਾਂ ਪਹਿਲਾਂ ਹੀ ਮਤਲਬ ਆਰਥਿਕ ਤੌਰ 'ਤੇ ਅਤੇ ਸਮਾਜਿਕ ਤੌਰ 'ਤੇ ਮਤਲਬ ਇਹਦੀ ਕੀ ਦਸ਼ਾ ਜਾਂ ਦਿਸ਼ਾ ਹੈ, ਉਹ ਆਪਾਂ ਨੂੰ ਸਾਰਿਆਂ ਦੇ ਸਾਹਮਣੇ ਹੈ।
ਹੂੰ ਹੂੰ ਹੂੰ
ਜੇ ਇਹੀ ਵਰਤਾਰਾ ਰਿਹਾ ਤੇ ਲੋਕਾਂ ਦੇ ਜਿਹੜੇ ਕੰਮ ਨੇ, ਲੋਕਾਂ ਦੇ ਜਿਹੜੇ ਮੁੱਦੇ ਨੇ, ਜਨਤਕ ਮੁੱਦੇ ਨੇ, ਉਹਨਾਂ ਨੂੰ ਫਿਰ ਕੌਣ ਨਜਿੱਠੂ ਵੀ?
ਅੱਜ ਦਾ ਆਪਸੀ ਉਲਝ ਕੇ ਰਹਿ ਜਾਣਗੇ।
ਲੋਕ ਤਾਂ ਲੋਕ ਸਰਕਾਰਾਂ ਤੋਂ ਇਹੀ ਉਮੀਦ ਰੱਖਦੇ ਨੇ ਵੀ ਚਲੋ ਇਹ ਸਰਕਾਰ ਨਹੀਂ ਠੀਕ ਸੀ, ਆਪਾਂ ਦੂਜੀ ਲਿਆਂਦੀ ਬਦਲ ਕੇ, ਹੋਰ ਹੀ ਠੀਕ ਆਈ ਤਾਂ ਦੂਜੀ ਬਦਲ ਕੇ, ਫਿਰ ਉਹ ਮਤਲਬ ਕਿੰਨਾ ਚਿਰ ਇਸ ਤਰ੍ਹਾਂ ਦੇ ਪ੍ਰਯੋਗ ਕਰਦੇ ਰਹਿਣਗੇ ਤੇ ਤੇ ਲੋਕਾਂ ਦੇ ਮੁੱਦੇ ਉੱਥੇ ਦੇ ਉੱਥੇ ਖੜ੍ਹੇ ਰਹਿਣਗੇ।
ਹੂੰ ਹੂੰ ਹੂੰ
ਇਹ ਵਰਤਾਰਾ ਜਾਣੀ ਮੇਰਾ ਖਿਆਲ ਆ ਵੀ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਵੀ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਜਿੰਨੇ ਵੀ ਇੱਥੇ, ਕਿਉਂਕਿ ਉਹ ਇੱਕ ਦੂਜੇ ਦੇ ਤਾਂ ਬਦਲ ਕੇ ਆਉਂਦੇ ਹੀ ਰਹਿਣਾ, ਵੀ ਸਾਰੀ ਸਿਆਸੀਆਂ ਪਾਰਟੀਆਂ ਵਾਸਤੇ ਇਹ ਗੰਭੀਰ ਮੁੱਦਾ ਹੈ ਅਤੇ ਇਹਨਾਂ ਨੂੰ ਬੜੀ ਸੁਹਿਰਦਤਾ ਨਾਲ ਸਿਰ ਜੋੜ ਕੇ ਇੱਕ ਮਤਲਬ ਸਾਂਝੇ ਕੋਈ ਜਿਹੜਾ ਪ੍ਰੋਗਰਾਮ ਹੈ ਉਹ ਤੈਅ ਕਰ ਲੈਣਾ ਚਾਹੀਦਾ, ਤਾਂ ਕਿ ਜਿਹੜੇ ਜਿਹੜੇ ਇੱਥੋਂ ਦੇ ਵਿਚਾਰੇ ਸਧਾਰਨ ਲੋਕ ਇੱਥੋਂ ਦੇ ਵੋਟਰ ਨੇ, ਉਹ ਕੀ ਉਮੀਦਾਂ ਲਈ ਬੈਠੇ ਹੁੰਦੇ ਨੇ, ਉਹ ਆਪਦਾ ਜਿਹੜਾ ਉਹਨਾਂ ਦਾ ਵੀ ਕੁਛ ਨਾ ਕੁਛ ਮਾੜਾ ਮੋਟਾ ਵਿਕਾਸ ਹੋ ਸਕੇ, ਉਹਨਾਂ ਦਾ ਵੀ ਕੁਛ ਨਾ ਕੁਛ ਉਹਨਾਂ ਦੇ ਬੱਚਿਆਂ ਦਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਜਾਂ ਹੋਰ ਉਹ ਸਾਰਾ ਕੁਛ ਬਣ ਸਕੇ।
ਹੂੰ ਹੂੰ
ਇਸ ਕਰਕੇ ਵੀ ਗੰਭੀਰਤਾ ਨਾਲ ਇਹ ਸੋਚਣ ਦੀ ਲੋੜ ਹੈ, ਨਹੀਂ ਤਾਂ ਫਿਰ ਲੋਕ ਮੇਰਾ ਖਿਆਲ ਹੈ ਵੀ ਇਹ ਨਹੀਂ ਪਤਾ ਵੀ ਬਾਗੀ ਹੋਣ 'ਚ ਵੀ ਉਹਨਾਂ ਨੂੰ ਵੀ ਨਹੀਂ ਰੋਕ ਸਕਦਾ।
ਟਾਈਮ ਟਾਈਮ ਨਹੀਂ ਲੱਗਦਾ।
ਪੰਜਾਬ ਦੇ ਲੋਕ ਹੀ ਇਸ ਤਰ੍ਹਾਂ ਦੇ।
ਹੂੰ ਬਿਲਕੁਲ। ਆਪਣਾ ਪਵਾਰ ਸਾਹਿਬ, ਜੇ ਗੱਲ ਕਰੀਏ, ਜੇ ਆਪਾਂ ਵਿਜੀਲੈਂਸ ਦੀ ਕਾਰਵਾਈ ਦੇਖੀਏ ਤਾਂ ਵਿਜੀਲੈਂਸ ਦਾ ਕਹਿਣਾ ਵੀ ਕਰੋੜਾਂ ਰੁਪਈਆਂ ਦੀ ਬੇਨਾਮੀ ਜਾਇਦਾਦ ਜਿਹੜੀ ਇਹਨਾਂ ਵੱਲੋਂ ਬਣਾਈ ਗਈ ਸੀਗੀ ਤੇ ਜਿਸ ਕਰਕੇ ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਹੈ। ਵਿਜੀਲੈਂਸ ਦਾ ਇੱਕ ਅਫਸਰ ਹੈ, ਉਹਦੇ ਬਿਆਨ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਹੈ। ਤੇ ਦੂਜੇ ਪਾਸੇ ਗੱਲ ਕਰ ਲਈਏ, ਮੈਂ ਆਪਾਂ ਪਹਿਲਾਂ ਵੀ ਗੱਲ ਕੀਤੀ ਵੀ ਸਰਕਾਰ ਦਾ ਹਿੱਸਾ ਹੈ ਕੁੰਵਰ ਵਿਜੇ ਪ੍ਰਤਾਪ ਸਿੰਘ, ਮੌਜੂਦਾ ਐਮ ਐਲ ਏ ਇਸੇ ਪਾਰਟੀ ਦੇ ਨੇ ਜਿਨ੍ਹਾਂ ਦੀ ਪੰਜਾਬ ਦੇ ਵਿੱਚ ਸਰਕਾਰ ਹੈ, ਜਿਹੜੇ ਸੱਤਾ ਦੇ ਵਿੱਚ ਨੇਗੇ, ਤੇ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਇਸ ਚੀਜ਼ ਦੀ ਨਿੰਦਾ ਕੀਤੀ ਗਈ ਹੈ ਵੀ ਗਲਤ ਹੋਇਆਗਾ।
ਦੇਖੋ, ਪਿਛਲੇ ਸਮੇਂ ਤੋਂ ਵੀ ਇੱਕ ਜਿਹੜੇ ਆਪਣੇ ਕੁੰਵਰ ਵਿਜੇ ਪ੍ਰਤਾਪ ਜੀ ਨੇ,
ਹੂੰ ਬਿਲਕੁਲ ਜੀ,
ਉਹ ਇੱਕ ਮਤਲਬ ਵਧੀਆ ਯੋਗ ਅਧਿਕਾਰੀ ਵਜੋਂ ਜਾਣੇ ਜਾਂਦੇ ਨੇ ਪੰਜਾਬ ਦੇ ਵਿੱਚ।
ਆਈ ਪੀ ਐਸ ਅਫਸਰ ਰਿਟਾਇਰ ਨੇ, ਰਿਟਾਇਰ ਹਾਂ।
ਹਾਂ, ਪਰੰਤੂ ਚਲੋ ਅਸਤੀਫਾ ਦੇ ਕੇ ਕਿਸੇ ਤਰ੍ਹਾਂ ਜਾਂ ਆਪਦੀ ਪ੍ਰੀਮੈਚੁਰ ਪੈਨਸ਼ਨ ਲੈ ਕੇ ਵੀ ਉਹ, ਹਾਂ, ਉਹ ਪਹਿਲਾਂ ਹੀ ਲੈ ਗਏ ਸੀ ਆਪਦੀ, ਅਤੇ ਉਹਨਾਂ ਨੇ ਇਹ ਪਾਰਟੀ ਜੁਆਇਨ ਕਰ ਲਈ ਸੀ।
ਹੂੰ ਔਰ ਰਿਟਾਇਰ ਨਹੀਂ ਹੋਏ, ਪਹਿਲਾਂ ਲੈ ਗਏ ਸੀ। ਹਾਂ ਹੂੰ ਬਿਲਕੁਲ ਜੀ।
ਅਤੇ ਉਸ ਸਮੇਂ ਇਹ ਲੱਗਦਾ ਸੀ ਵੀ ਜਿਵੇਂ ਆਪਣਾ ਬੇਅਦਬੀ ਦਾ ਮੁੱਦਾ ਚੱਲ ਰਿਹਾ ਜਾਂ ਹੋਰ ਉਹ ਜਿਹੜੇ ਅਕਾਲੀ ਸਰਕਾਰ ਵੇਲੇ ਦੋ ਹਜ਼ਾਰ ਪੰਦਰਾਂ ਜਿਸ ਤਰ੍ਹਾਂ ਦਾ ਮਤਲਬ ਉਹ ਕਿਹੜਾ ਕਾਂਡ ਆਪਾਂ ਕਹੀਏ ਵੀ ਉਹ ਬਰਗਾੜੀ ਬਰਗਾੜੀ ਕਾਂਢ ਵਾਲਾ ਸੀ ਜਾਂ ਉਹ ਜਿਹੜਾ ਗੋਲੀ ਕਾਂਢ ਸੀ, ਵੀ ਉਹਨੂੰ ਉਹ ਦੇਖ ਰਹੇ ਸੀ ਪਹਿਲਾਂ, ਇਸ ਇਸ ਤੋਂ ਪਹਿਲਾਂ ਜਦੋਂ ਉਹ ਦੇਖ ਰਹੇ ਸੀ ਤਾਂ ਉਸ ਤੋਂ ਬਾਅਦ ਇਹਨਾਂ ਨੇ ਵੀ ਆਪਣੇ ਕੇਜਰੀਵਾਲ ਸਾਹਿਬ ਨਾਲ ਕੋਈ ਆਪਦਾ ਵਿਚਾਰ ਵਟਾਂਦਰਾ ਕਰਕੇ ਕਹ ਲਓ ਜਾਂ ਤੈਅ ਕੋਈ ਤੈਅ ਕਰਕੇ ਆਪਦਾ ਵੀ ਉਹਨਾਂ ਨੇ ਜੁਆਇਨ ਕਰ ਲਈ ਸੀ ਪਾਰਟੀ।
ਹੂੰ ਹੂੰ ਬਰ ਬਰਗਾੜੀ ਚ ਹੋਇਆ ਸੀ। ਹੂੰ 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 ਹੂੰ
ਉਸ ਸਮੇਂ ਲੋਕਾਂ ਨੂੰ ਇਹ ਸੀ ਵੀ ਇਹ ਪੁਲਿਸ ਅਧਿਕਾਰੀ ਰਹੇ ਨਾ ਤੇ ਇਹਨਾਂ ਨੂੰ ਸ਼ਾਇਦ ਵੀ ਗ੍ਰਹਿ ਵਿਭਾਗ ਦੇ ਦੇਣ।
ਹੂੰ ਹਾਂ, ਸਰਕਾਰ ਚ ਕੈਬਨਿਟ ਰੈਂਕ ਦੇ ਕੇ, ਠੀਕ ਹੈ।
ਹਾਂ, ਉਦੋਂ ਮਤਲਬ ਆਮ ਚਰਚਾ ਸੀ, ਪਰ ਐਮ ਐਲ ਏ ਉਹ ਜਿੱਤ ਗਏ ਤੇ ਮੇਰਾ ਖਿਆਲ ਹੈ ਵੀ ਇਕੱਲੇ ਆਪ ਹੀ ਨਹੀਂ ਜਿੱਤੇ, ਉਹਨਾਂ ਦੇ ਇੱਥੇ ਮਤਲਬ ਪਾਰਟੀ ਜੁਆਇਨ ਕਰਨ ਨਾਲ ਕਾਫੀ ਹੋਰ ਵੋਟ ਵੀ ਪੰਜਾਬ 'ਚ ਵੋਟਾਂ ਜਿਹੜੀਆਂ ਉਹ ਪ੍ਰਭਾਵਿਤ ਹੋਈਆਂ, ਇਹ 'ਚ ਕੋਈ ਰੌਲਾ ਨਹੀਂ ਵੀ ਕਿਉਂਕਿ ਉਹਨਾਂ ਤੋਂ ਇੱਕ ਵੱਡੀਆਂ ਉਮੀਦਾਂ ਸੀ, ਲੋਕਾਂ ਨੂੰ ਇਹ ਆਸ ਸੀ ਵੀ ਵੀ ਉਹ ਆ ਕੇ ਕੋਈ ਨਾ ਕੋਈ ਜਿਹੜਾ ਇਹ ਸਾਰੇ ਮਾਮਲਿਆਂ ਨੂੰ ਹੱਲ ਕਰ ਦੇਣਗੇ।
ਹੂੰ ਚੱਲੀ ਸੀ ਚਰਚਾ। ਹੂੰ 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 ਹੂੰ
ਪਰੰਤੂ ਜਦੋਂ ਆਪਾਂ ਦੇਖਦੇ ਵੀ ਤਿੰਨ ਸਾਲ ਲੰਘ ਗਏ ਸਰਕਾਰ ਨੂੰ, ਉਹਨਾਂ ਨੂੰ ਉਸ ਕਿਸਮ ਦਾ ਪਾਰਟੀ ਸਰਕਾਰ 'ਚ ਕਹਿ ਲਓ, ਪਾਰਟੀ 'ਚ ਕਹਿ ਲਓ, ਵੀ ਉਸ ਕਿਸਮ ਦਾ ਜਿਸ ਕਿਸਮ ਦਾ ਲੋਕਾਂ ਨੇ ਸੋਚਿਆ ਸੀ ਜਾਂ ਮਤਲਬ ਚਿਤਵਿਆ ਸੀ, ਉਹਨਾਂ ਨੇ ਖੁਦ ਵੀ ਚਿਤਵਿਆ ਹੋਊ ਤੇ ਲੋਕਾਂ ਨੇ ਤਾਂ ਚਿਤਵਿਆ ਦਿੱਤਾ ਸੀ, ਉਸ ਤਰ੍ਹਾਂ ਦੀ ਉਹਨਾਂ ਨੂੰ ਉੱਥੇ ਸਨਮਾਨ ਮਾਨ ਸਨਮਾਨ ਨਹੀਂ ਮਿਲਿਆ ਤੇ ਮੰਤਰੀ ਬਣਾਉਣਾ ਤਾਂ ਹੋਰ ਵੱਖਰੀ ਗੱਲ ਹੈ।
ਹੂੰ ਅਹੁਦਾ ਨਹੀਂ ਮਿਲਿਆ ਉਹਨਾਂ ਨੂੰ ਉਹ। ਹੂੰ, ਮਿਲਿਆ ਮਿਲਿਆ ਨਹੀਂ।
ਇੱਥੋਂ ਤੱਕ ਕਿ ਮਤਲਬ ਤੁਸੀਂ ਦੇਖਿਆ ਹੋਊ ਵੀ ਜਦੋਂ ਵਿਧਾਨ ਸਭਾ ਦੇ ਸੈਸ਼ਨ ਵਗੈਰਾ ਚੱਲਦੇ ਉੱਥੇ ਵੀ ਉਹਨਾਂ ਨੂੰ ਉਸ ਕਿਸਮ ਦੀ ਤਵੱਜੋ ਨਹੀਂ ਨਹੀਂ ਦਿੱਤੀ ਜਾਂਦੀ।
ਹੂੰ ਹੂੰ ਦਿੱਤੀ ਨਹੀਂ ਜਾਂਦੀ।
ਤੇ ਹੁਣ ਇਹਨਾਂ ਨੇ ਜਿਹੜਾ ਬਿਆਨ ਦਿੱਤਾ ਉਹ ਤਾਂ ਹੁਣ ਪਹਿਲਾਂ ਤੋਂ ਹੀ ਦਿੰਦੇ ਆ ਰਹੇ ਨੇ, ਬਿਨਾਂ ਸ਼ੱਕ ਉਹ ਕਹਿੰਦੇ ਵੀ ਮੇਰਾ ਸਿਆਸੀ ਵਿਰੋਧੀ ਹੈ,
ਹੂੰ ਹੂੰ ਹੂੰ
ਪਰ ਜਿਸ ਕਿਸਮ ਦਾ ਮਤਲਬ ਸਾਡਾ ਇੱਥੇ ਵੀ ਸੰਸ ਭਾਰਤੀ ਸੰਸਕ੍ਰਿਤੀ ਹੈ, ਉਹਨਾਂ ਦੀ ਔਰਤ ਦੀ ਵੀ ਗੱਲ ਕਰਕੇ ਉਹ ਆਪਣੇ ਉਹਨਾਂ ਦੀ ਪਤਨੀ ਸ਼੍ਰੀਮਤੀ ਗਰੀਬ ਗਰੀਬ ਕੌਰ ਐਮ ਐਲ ਏ ਨੇ ਮੌਕੇ 'ਤੇ ਉਹਨਾਂ ਦੀ ਵੀ ਗੱਲ ਕਰਕੇ ਗਏ ਨੇ ਉਹ ਵੀ ਇਸ ਤਰ੍ਹਾਂ ਦਾ ਵਿਵਹਾਰ ਜਿਹੜਾ ਪੁਲਿਸ ਵੱਲੋਂ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਮਤਲਬ ਸਵੇਰੇ ਪੰਜ ਵਜੇ ਵੀ ਇਸ ਤਰ੍ਹਾਂ ਦਾ ਹੁੰਦਾ।
ਹੂੰ ਹੂੰ ਗੁਰਨੀਤ ਕੌਰ, ਹਾਂਜੀ। ਹੂੰ ਹੂੰ ਹਾਂ ਹੂੰ ਹੂੰ
ਤੇ ਆਮ ਮੇਰਾ ਖਿਆਲ ਹੈ ਵੀ ਇੱਥੋਂ ਤੱਕ ਵੀ ਗੱਲ ਮੈਂ ਇੱਕ ਤੁਹਾਨੂੰ ਵੀ ਮੇਰੇ ਧਿਆਨ 'ਚ ਆਈ ਹੈ ਵੀ ਜਿਹੜੀ ਸਿੱਟ ਬਣੀ ਸੀ ਮਜੀਠੇ ਸੰਬੰਧ 'ਚ, ਕਿੰਨੇ ਵਾਰੀ ਆਪਾਂ ਪਿਛਲੇ ਸਮੇਂ ਦੇਖਦੇ ਰਹੇ ਉਹਨਾਂ ਨੂੰ ਬੁਲਾਉਂਦੇ ਰਹੇ, ਕਦੇ ਕਦੇ ਦੋ ਮਹੀਨਿਆਂ ਤੋਂ ਬੁਲਾਉਂਦੇ ਰਹੇ, ਕਦੇ ਮਹੀਨੇ ਤੋਂ ਬੁਲਾਉਂਦੇ ਰਹੇ, ਲਗਾਤਾਰ ਮਤਲਬ ਤੇ ਕਈ ਸਿੱਟਾਂ ਵੀ ਬਦਲੀਆਂ ਇਸ ਇਸ ਦੌਰਾਨ।
ਹੂੰ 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 ਚੱਲਦੀ ਸੀ ਕਾਰਵਾਈ। ਹੂੰ ਬਿਲਕੁਲ ਜੀ।
ਵੀ ਮੈਨੂੰ ਇਹ ਪਤਾ ਲੱਗਿਆ ਵੀ ਇੱਧਰੋਂ ਉੱਧਰੋਂ ਮੈਂ ਕੋਈ ਖਬਰਾਂ ਜਾਂ ਮਤਲਬ ਕਿਤੋਂ ਨਾ ਕਿਤੋਂ ਸੁਣਿਆ ਵੀ ਜਿਹੜੀ ਉਹ ਸਿੱਟ ਹੈ ਉਹਨਾਂ ਨੇ ਇੱਕ ਉਹ ਦਿੱਤੀ ਹੈ ਵੀ ਇੱਕ ਕਿਸਮ ਦੀ ਕੋਈ ਸੂਚੀ ਦਿੱਤੀ ਹੈ ਵਿਜੀਲੈਂਸ ਵਿਭਾਗ ਨੂੰ ਵੀ ਅਸੀਂ ਜਿਹੜੀ ਆਪਦੀ ਉਹ ਪੜਤਾਲ ਕੀਤੀ ਹੈ ਜਦੋਂ ਇਹਨਾਂ ਤੋਂ ਪੁੱਛਗਿੱਛ ਕਰਦੇ ਰਹੇ ਹਾਂ ਅਸੀਂ ਵੀ ਆਹ ਕੁਛ ਸਾਹਮਣੇ ਆਇਆ ਤੇ ਤੁਸੀਂ ਇਹਦੀ ਉਹ ਕਰੋ ਵੀ ਵਿਜੀਲੈਂਸ ਪੜਤਾਲ ਕਰੇ, ਤਾਂ ਉਸੇ ਦਾ ਉਸੇ ਸੂਚੀ ਨੂੰ ਲੈ ਕੇ ਮੇਰਾ ਖਿਆਲ ਹੈ ਵੀ ਇਹ ਜਿਹੜਾ ਅੱਜ ਐਫ I R ਸਵੇਰੇ ਦਰਜ ਹੋਈ ਹੈ ਤੇ ਸਵੇਰੇ ਸਵੇਰੇ ਉੱਠਣ ਸਾਰ ਹੀ ਕਹਿੰਦੇ ਵੀ ਛੱਬੀ ਜਿਹੜੇ ਸਥਾਨ ਸੀ ਇਹਦੇ ਸੰਬੰਧ 'ਚ ਉੱਥੇ ਜਾ ਕੇ ਛਾਪੇਮਾਰੀ ਕੀਤੀ ਗਈ ਹੈ।
ਹੂੰ ਜੀ ਹੂੰ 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 ਵਿਜੀਲੈਂਸ ਵੱਲੋਂ ਜਿਹੜੀ ਕਾਰਵਾਈ ਕੀਤੀ ਹੈ। ਹੂੰ ਹੂੰ
ਤੇ ਜਿਵੇਂ ਆਮ ਮੀਡੀਆ ਖਬਰਾਂ ਚੱਲਦੀਆਂ ਵੀ ਉਨੱਤੀ ਮੋਬਾਈਲ ਮਿਲੇ, ਹੋਰ ਲੈਪਟਾਪ ਵਗੈਰਾ ਮਿਲੇ, ਉਹਨਾਂ 'ਚ ਕੀ ਰਿਕਾਰਡ ਹੈ ਹਲੇ ਇਹ ਮਤਲਬ ਜਾਂਚ ਦਾ ਵਿਸ਼ਾ, ਆਪਾਂ ਵੀ ਪਹਿਲੇ ਹੀ ਨਹੀਂ ਕੁਛ ਕਹਿ ਸਕਦੇ।
ਹੂੰ ਹੂੰ ਹੂੰ
ਤੇ ਇਹ ਵੀ ਪਤਾ ਲੱਗਿਆ ਵੀ ਉਹਨਾਂ ਨੂੰ ਮੋਹਾਲੀ ਦੀ ਜਿਹੜਾ ਅਦਾਲਤ 'ਚ ਪੇਸ਼ ਕਰਕੇ ਵੀ ਰਿਮਾਂਡ ਲੈਣ ਦੀ ਗੱਲ ਹੈ। ਮੇਰੇ ਖਿਆਲ ਹੈ ਵੀ ਜਦੋਂ ਤੱਕ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਵੀ ਰਿਪੋਰਟ ਹਲੇ ਆਪਣੀ ਹੈ ਨਹੀਂ ਵੀ ਰਿਮਾਂਡ ਕਿੰਨਾ ਮਿਲਿਆ, ਕੀ ਮਿਲਿਆ ਜਾਂ ਮਿਲਿਆ ਕਿ ਨਹੀਂ ਮਿਲਿਆ।
ਹੂੰ ਠੀਕ ਹੈ ਨਾ ਜੀ, ਆਪਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਨਾ ਇੱਕ ਬੜੀ ਵੱਡੀ ਗੱਲ ਕਹੀ ਹੈ, ਦੇਖਿਆ ਜਾਵੇ ਉਹ ਕਹਿੰਦੇ ਵੀ ਬਰਗਾੜੀ ਬੇਅਦਬੀ ਦੇ ਇਨਸਾਫ ਵੇਲੇ ਵੀ ਦੋਸ਼ੀ ਪਰਿਵਾਰ ਦੇ ਨਾਲ ਸਰਕਾਰ ਨੇ ਸਮਝੌਤਾ ਕਰ ਲਿਆ ਸੀ। ਸਰਕਾਰ ਤਾਂ ਉਹਨਾਂ ਦੀ ਆਪਦੀ ਹੋਈ ਹੈ। ਵੱਡੀ ਗੱਲ ਹੈ ਜੀ ਆਪਦੀ ਸਰਕਾਰ ਨੂੰ ਕਹਿਣਾ ਵੀ ਸਾਡੀ ਸਰਕਾਰ ਨੇ ਇੱਕ ਦੋਸ਼ੀ ਪਰਿਵਾਰ ਨਾਲ, ਨਾਂ ਨਹੀਂ ਲਿਖਿਆ ਉਹਨਾਂ ਨੇ ਕਿਸੇ ਦਾ, ਵੀ ਦੋਸ਼ੀ ਪਰਿਵਾਰ ਨਾਲ ਸਮਝੌਤਾ ਕਰ ਲਿਆ ਸੀਗਾ। ਜਦ ਕਿ ਜੇ ਆਪਾਂ ਦੇਖੀਏ ਤਾਂ ਸਰਕਾਰ ਜਿਹੜੀ ਬਣੀ ਸੀ ਪੰਜਾਬ ਦੇ ਵਿੱਚ, ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਗੁਰੂ ਮਹਾਰਾਜ ਦੀ ਜਿਹੜੀ ਬੇਅਦਬੀ ਹੋਈ ਹੈ ਅਸੀਂ ਇਨਸਾਫ ਦਵਾਵਾਂਗੇ, ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਦੇਵਾਂਗੇ, ਕੋਈ ਵੀ ਹੋਣ।
ਦੇਖੋ, ਜਿਸ ਸਮੇਂ ਸਰਕਾਰ ਬਣੀ ਹੈ, ਜਿੱਥੇ ਉਹਨਾਂ ਨੇ ਹੋਰ ਵੱਡੀਆਂ ਗਰੰਟੀਆਂ ਜਾਂ ਵਾਅਦੇ ਕੀਤੇ ਸੀ, ਜਿਹੜਾ ਬੇਅਦਬੀ ਵਾਲਾ ਮਾਮਲਾ ਸੀ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਦਾ।
ਹਾਂਜੀ, ਹੂੰ
ਕੇਜਰੀਵਾਲ ਸਾਹਿਬ ਤਾਂ ਐਂ ਕਹਿੰਦੇ ਸੀ ਵੀ ਇਹਦਾ ਚੁਟਕੀ ਦਾ ਕੰਮ ਹੈ, ਵੀ ਤਿੰਨ ਦਿਨਾਂ 'ਚ ਹੀ ਜਾਂ ਵੀ ਕਰਕੇ ਇਹਨੂੰ ਹੱਲ ਕਰਾਂਗੇ।
ਚੁਟਕੀ ਦਾ ਕੰਮ ਹੈ।
ਪਰ ਅੱਜ ਆਪਾਂ ਜੇ ਦੇਖੀਏ ਵੀ ਤਿੰਨ ਦਿਨ ਤਾਂ ਕੀ, ਤਿੰਨ ਸਾਲਾਂ ਤੋਂ ਵੀ ਉੱਪਰ ਦਾ ਸਮਾਂ ਹੋ ਗਿਆ, ਸਾਢੇ ਤਿੰਨ ਸਾਲ ਮਤਲਬ ਸਰਕਾਰ ਦਾ ਲਗਭਗ ਸਾਲ ਡੇਢ ਡੇਢ ਸਾਲ ਹੀ ਰਹਿੰਦਾ ਵੀ, ਪਰ ਉਹ ਮਾਮਲਾ ਹਲੇ ਵੀ ਉੱਤੇ ਜਿਉਂ ਦੀ ਤਿਉਂ ਲਟਕ ਰਿਹਾ।
ਹੂੰ ਸਾਢੇ ਤਿੰਨ ਸਾਲ ਹੋ ਗਏ। ਹੂੰ ਹੂੰ ਹੂੰ
ਇਸ ਸੰਬੰਧ 'ਚ ਬੜੇ ਵਾਰੀ ਆਪਣੇ ਸਪੀਕਰ ਸਾਹਿਬ ਵੀ ਉੱਥੇ ਧਰਨੇ ਜਾਂਦੇ ਰਹੇ ਨੇ, ਉੱਥੇ ਆ ਕੇ ਉਹਨਾਂ ਨੂੰ ਮਤਲਬ ਉਹ ਵੀ ਦਵਾਉਂਦੇ, ਆਸ਼ ਆਸ਼ਵਾਸਨ ਵੀ ਦਵਾ ਕੇ, ਜਾਣੀ ਵਿਸ਼ਵਾਸ ਦਵਾ ਕੇ ਆਉਂਦੇ ਰਹੇ ਨੇ ਤੇ ਹੋਰ ਬੜਾ ਕੁਛ ਜਾਣੀ ਹੋਇਆ ਕਿੰਨੇ ਚਿਰ ਤੋਂ ਵੀ, ਪਰ ਉਹ ਮਾਮਲਾ ਹਲੇ ਵੀ ਉੱਥੇ ਜਿਉਂ ਦੀ ਤਿਉਂ ਖੜ੍ਹਾ।
ਹੂੰ ਹੂੰ ਬਿਲਕੁਲ ਜੀ ਬਿਲਕੁਲ। ਹੂੰ ਹੂੰ
ਜਿਹੜਾ ਇਹ ਕਹਿੰਦੇ ਵੀ ਦੋਸ਼ੀ, ਚਲੋ ਦੋਸ਼ੀ ਤਾਂ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਲੱਗਦਾ ਇਹਨਾਂ ਮੁਤਾਬਕ, ਕਿਉਂਕਿ ਉਹ ਮਤਲਬ ਵਕੀਲ ਵੀ ਨੇ, ਆਪਾਂ ਤਾਂ ਸਧਾਰਨ ਮਨੁੱਖਾਂ ਜਿਹੜੀ ਇੱਕ ਪੱਤਰਕਾਰ ਦੇ ਤੌਰ ਤੇ ਨਿੱਕਾ ਮੋਟਾ ਜੋ ਕੁਛ ਵੀ ਜਾਣਕਾਰੀ ਹੁੰਦੀ ਹੈ, ਵੀ ਉਹ ਜਿਹੜਾ ਦੋਸ਼ੀ ਸ਼ਬਦ ਕਹਿੰਦੇ ਆ, ਤਾਂ ਮੈਨੂੰ ਲੱਗਦਾ ਵੀ ਸਾਰੀ ਜਿਹੜੀ ਰਿਪੋਰਟ ਉਹਨਾਂ ਨੇ ਤਿਆਰ ਕਰੀ, ਸੀਨੀਅਰ ਸੀਨੀਅਰ ਮੈਂਬਰ ਸੀ, ਮੁਖੀ ਨੇ ਤਾਂ ਮੇਰਾ ਖਿਆਲ ਹੈ ਵੀ ਟਾਲਾ ਵੱਟ ਲਿਆ ਸੀ ਉਸ ਸਮੇਂ, ਜਿਸ ਤੱਕ ਮੈਨੂੰ ਪਤਾ ਲੱਗਿਆ ਵੀ ਸਾਈਨ ਸੂਨ ਕਰ ਤੋਂ ਇਹ ਵੀ ਇਹ ਵੀ ਰੋਲ ਝੋਲਾ ਪੈਂਦਾ ਰਿਹਾ ਉੱਥੋਂ ਉਸ ਵੇਲੇ।
ਹੂੰ ਬਿਲ ਬਿਲਕੁਲ ਜੀ ਬਿਲਕੁਲ। ਸਿੱਟ ਦੇ ਮੈਂਬਰ ਸੀਗੇ ਜਦੋਂ ਮੈਂਬਰ ਸੀਗੇ। ਹੂੰ ਹੂੰ ਹੂੰ
ਤੇ ਇਹ ਮਤਲਬ ਉੱਥੇ ਸੀ ਐਮ ਸਾਹਿਬ ਜਿਹੜੇ ਕੈਪਟਨ ਸੀ ਉਹਨਾਂ ਕੋਲੇ ਵੀ ਸਾਰੀ ਇਹ ਰਿਪੋਰਟ ਉਹਨਾਂ ਨੇ ਪੇਸ਼ ਕਰਤੀ ਸੀ।
ਹੂੰ
ਪਰ ਹਾਈ ਕੋਰਟ ਚੋਂ, ਮਾਨਯੋਗ ਹਾਈ ਕੋਰਟ ਚੋਂ ਇਹ ਮਤਲਬ ਜਿਹੜਾ ਉਹ ਸੀ ਸਾਰੀ ਰਿਪੋਰਟ ਨੂੰ ਹੋਰ ਕੈਂਸਲ ਕਰਤਾ ਸੀ ਤੇ ਮੁੜ ਮੇਰੇ ਖਿਆਲ ਵੀ ਜਾਂਚ ਦੇ ਦੁਆਰਾ ਹੁਕਮ ਦੇ ਦਿੱਤੇ ਸੀ, ਜਿਸ ਤੱਕ ਆਪਾਂ ਨੂੰ ਪਿਛੋਕੜ ਦਾ ਪਤਾ ਲੱਗਦਾ।
ਹੂੰ ਹੂੰ ਹੂੰ
ਤੇ ਜਦੋਂ ਮੁੜ ਜਾਂਚ ਦੇ ਉਹ ਹੁਣ ਉਸੇ ਤਰ੍ਹਾਂ ਹੀ ਉੱਥੇ ਸਟੈਂਡ ਕਰ ਰਹੀ ਹੈ। ਤੇ ਮਤਲਬ ਫਰੀਦ ਫਰੀਦਕੋਟ ਕੋਰਟ 'ਚ ਵੀ ਕੇਸ ਚੱਲਦਾ ਰਿਹਾ ਜਿਹੜਾ ਸਰ, ਕਿਉਂਕਿ ਹੈਂ ਦੋਸ਼ੀ ਪਰਿਵਾਰ ਲਿਖਿਆ ਤੇ ਇੱਥੇ ਮਤਲਬ ਥੋੜ੍ਹਾ ਪਤਾ ਹੀ ਹੈ ਵੀ ਦੋਸ਼ ਕਿਤੇ ਲੱਗਦਾ ਇਹ
ਹੂੰ ਕਹਿੰਦੇ ਨੇ ਨਾਂ ਨਹੀਂ ਲਿਖਿਆ, ਦੋਸ਼ੀ ਪਰਿਵਾਰ ਲਿਖਿਆ। ਹੂੰ ਹੂੰ
ਜੀ। ਹੁਣ ਬਿਨਾਂ ਨਾਂ ਲਏ ਹੁਣ ਵੀ ਕਿੱਧਰ ਨੂੰ ਇਸ਼ਾਰਾ ਉਹਨਾਂ ਦਾ, ਇਹ ਹੁਣ ਆਪਾਂ ਵੀ ਇੱਥੇ ਵੀ ਨਹੀਂ ਕਹਿ ਸਕਦੇ।
ਤਾਂ ਦੋਨੇ ਪਾਸੇ ਕਰ ਗਏ, ਨਾਲ ਉਧਰ ਕਹਿ ਗਏ, ਨਾਲੇ ਸਰਕਾਰ ਨੂੰ ਕਹਿ ਗਏ ਆਪਦੇ ਨੂੰ।
ਨਾਲੇ ਉੱਧਰ ਕਹਿ ਗਏ, ਆਪਦੀ ਸਰਕਾਰ ਨੂੰ ਵੀ ਕਹਿ ਗਏ ਵੀ ਤੁਸੀਂ ਭਾਈ ਤਿੰਨ ਸਾਲਾਂ 'ਚ ਕੀ ਕਰਤਾ।
ਹੂੰ ਹੂੰ
ਤੇ ਇੱਕ ਮਤਲਬ ਸਰਕਾਰ ਦਾ ਐਮ ਐਲ ਏ ਇਹ ਕਹੇ ਤਾਂ ਇਹ ਮਤਲਬ ਥੋੜ੍ਹਾ ਗੰਭੀਰਤਾ ਨਾਲ ਸੋਚਣ ਵਾਲਾ ਮਾਮਲਾ ਹੈ।
ਹੂੰ ਹੂੰ।
ਮਾਨ ਸਰਕਾਰ ਨੂੰ ਵੀ ਇਹਦੇ ਤੇ ਮੁੜ ਸੋਚਣਾ ਚਾਹੀਦਾ ਵੀ ਸਾਡਾ ਐਮ ਐਲ ਏ ਕੀ ਕਹਿੰਦਾ।
ਤੇ ਅੰਕਲ ਜੀ, ਹੁਣ ਆਪਾਂ ਗੱਲ ਵੱਡੀ ਗੱਲ ਆ, ਆਪਾਂ ਦੂਜੀ ਗੱਲ ਕਰ ਲਈਏ ਵੀ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਇਸ ਮਸਲੇ ਤੇ ਨਹੀਂ ਬੋਲੇ ਉਹ, ਪਰ ਥੋੜ੍ਹਾ ਜਿਹਾ ਟੇਢੇ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਹੈ।
ਬੜੀ ਵੱਡੀ ਗੱਲ ਹੈ ਜਾਣੀ।
ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਹੈ, ਪੁਲਿਸ ਲੋਕਾਂ ਨਾਲ ਧੱਕੇ ਕਰ ਰਹੀ ਹੈ ਜਿਹੜੇ ਨਹੀਂ ਕਰਨੇ ਚਾਹੀਦੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਕਾਂਗਰਸ ਦੀ ਸਰਕਾਰ ਬਣਦੀ ਹੈ, ਅਸੀਂ ਇੱਕ ਕਾਨੂੰਨ ਬਣਾਵਾਂਗੇ ਜਿਹਦੇ ਤੇ ਪੁਲਿਸ ਪਰਚਾ ਦਰਜ ਕਰੂ, ਜੇ ਉਹ ਬੰਦਾ ਬਾਅਦ ਦੇ ਵਿੱਚ ਲੱਗਿਆ ਵੀ ਨਿਰਦੋਸ਼ ਹੈ ਜਾਂ ਕੋਰਟ ਨੇ ਉਹਨੂੰ ਬਾਅਦ 'ਚ ਤਾਂ ਬਰੀ ਕਰਤਾ, ਤਾਂ ਜਿਹੜੇ ਪੁਲਿਸ ਅਫਸਰ ਨੇ ਉਹਦੇ ਖਿਲਾਫ ਕਾਰਵਾਈ ਕੀਤੀ ਹੈ ਫਿਰ ਉਹ ਆਪਦੇ ਆਪ ਨੂੰ ਵਿਚਾਰ ਲਏ ਸੀ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ।
ਦੇਖੋ, ਇਸ ਵੇਲੇ ਵੀ ਇਕੱਲਾ ਰਾਜਾ ਵੜਿੰਗ ਨਹੀਂ, ਜਿੰਨੀਆਂ ਇੱਥੋਂ ਦੀਆਂ ਮਤਲਬ ਜਥੇਬੰਦੀਆਂ ਸਮਾਜਿਕ ਧਾਰਮਿਕ, ਉਹ ਸਾਰੀਆਂ ਹੀ ਮਤਲਬ ਇਹ ਦੋਸ਼ ਲਾ ਰਹੀਆਂ ਵੀ ਜਿਹੜਾ ਪੰਜਾਬ ਹੈ ਉਹ ਪੁਲਿਸ ਰਾਜ ਵੱਲ ਵਧ ਰਿਹਾ ਹੈ।
ਹੂੰ ਜੀ, ਹੂੰ ਹੂੰ
ਤੇ ਰਾਜਾ ਵੜਿੰਗ ਵੀ ਉਹਨਾਂ ਚੋਂ ਇੱਕ ਹੈ ਜਿਹਨੇ ਮਤਲਬ ਇਹ ਕਿਹਾ, ਜਿਹੜਾ ਉਹਨਾਂ ਨੇ ਮਤਲਬ ਕਿਹਾ ਵੀ ਵੀ ਜਿਹੜੇ ਇੱਥੋਂ ਦੇ ਅਧਿਕਾਰੀਆਂ ਨੂੰ ਇੱਕ ਕਿਸਮ ਦਾ ਮਤਲਬ ਸੁਚੇਤ ਕੀਤਾ ਜਾਂ ਚੁਕੰਨੇ ਕੀਤਾ ਵੀ ਸਰਕਾਰ ਕੱਲ੍ਹ ਨੂੰ ਸਾਡੀ ਆ ਗਈ ਜਾਂ ਕਿਸੇ ਹੋਰ ਪਾਰਟੀ ਦੀ ਵੀ ਆ ਸਕਦੀ ਹੈ, ਤਾਂ ਉਹਨਾਂ ਨੇ ਚਲੋ ਆਪਦੀ ਸਰਕਾਰ ਦਾ ਜਿਹੜਾ ਕਿਹਾ ਵੀ ਅਸੀਂ ਆਹ ਕਾਨੂੰਨ ਬਣਾਵਾਂਗੇ, ਤਾਂ ਮਤਲਬ ਵੀ ਇੱਕ ਕਿਸਮ ਦਾ ਉਹਨਾਂ ਨੂੰ ਵੀ ਕੰਨ ਕਰਾਉਣ ਵਾਲੀ ਗੱਲ ਹੈ ਪੁਲਿਸ ਅਧਿਕਾਰੀਆਂ ਨੂੰ ਜਾਂ ਇੱਥੋਂ ਦੇ ਜਿਹੜੇ ਪ੍ਰਬੰਧਕ ਨੇ, ਭਾਵੇਂ ਉਹ ਸਿਵਲ ਦੇ ਅਧਿਕਾਰੀ ਨੇ ਭਾਵੇਂ ਉਹ ਪੁਲਿਸ ਦੇ ਅਧਿਕਾਰੀ ਨੇ, ਵੀ ਜਿਹੜਾ ਵੀ ਕੋਈ ਮਤਲਬ ਨਜਾਇਜ਼ ਕੰਮ ਕਰੂ ਤੇ ਉਹ ਮਤਲਬ ਕੋਰਟ ਦੇ ਵਿੱਚ ਜਾਂ ਕਿਤੇ ਵੀ ਉੱਥੇ ਨਹੀਂ ਸਹੀ ਖਰਾ ਉਤਰਦਾ ਜਾਂ ਉਹਨਾਂ ਦੀ ਐਫ ਆਈ ਆਰ ਜਿਹੜੀ ਕੱਟੀ ਹੈ ਜਾਂ ਉਹਨਾਂ ਦਾ ਕਿ ਜਿਹੜੀਆਂ ਧਾਰਾਵਾਂ ਲਾਈਆਂ ਜੇ ਉਹ ਉੱਥੇ ਨਹੀਂ ਮਤਲਬ ਸਟੈਂਡ ਕਰਦੀਆਂ ਇਸੇ ਤਰ੍ਹਾਂ, ਤਾਂ ਫਿਰ ਉਹ ਦੋਸ਼ੀ ਸੰਬੰਧਿਤ ਜਿਹਨੇ ਦਰਜ ਕੀਤਾ ਉਹ ਜਾਂ ਜਿਹਦੇ ਜਿਹਦੇ ਇਸ਼ਾਰੇ 'ਤੇ ਜਾਂ ਜਿਹਦੇ ਹੁਕਮ 'ਤੇ ਕੀਤਾ ਉਹ, ਉਹਨਾਂ ਨੂੰ ਮਤਲਬ ਸਜ਼ਾ ਦੇਣ ਦੀ ਜਿਹੜੀ ਗੱਲ ਕਹੀ ਹੈ, ਮੇਰਾ ਖਿਆਲ ਹੈ ਵੀ ਵੱਡੀ ਗੱਲ ਹੈ।
ਹੂੰ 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 ਜਿਹੜੇ ਪੁਲਿਸ ਅਫਸਰ ਨੇ ਉਹ ਬਣ ਜਾਣਗੇ। ਹੂੰ
ਤੇ ਜੇ ਇਸ ਕਿਸਮ ਦਾ ਕਾਨੂੰਨ ਬਣ ਜੇ, ਕਿਉਂਕਿ ਹੁਣ ਵੀ ਦੇਖਿਆ ਜਿਹੜਾ ਸਧਾਰਨ ਬੰਦਾ ਜਦੋਂ ਵੱਡੇ ਵੱਡਿਆਂ ਦੀ ਸੁਣੀ ਦੀ ਇੱਥੇ ਤੁਸੀਂ ਦੇਖਿਆ ਹੋਣਾ ਵੀ ਆਪਣੇ ਕਰਨਲ ਜਿਹੜਾ ਕੇਸ ਹਲੇ ਵੀ ਉਹ ਵੀ ਲੌਕਦਾ ਫਿਰਦਾ, ਹੋਰ ਕਿੰਨੇ ਨੇ ਕਈ ਜਿਵੇਂ ਇੱਥੇ ਆਪਣੇ ਗੋਨਿਆਂ ਵਾਲਾ ਕੇਸ ਆ ਉਹ ਮੁੰਡੇ ਦਾ, ਉਹਦਾ ਵੀ ਹਲੇ ਕੋਈ ਮੂੰਹ ਸਿਰ ਨਹੀਂ ਮੇਰੇ ਖਿਆਲ ਬਣਿਆ।
ਹੂੰ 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 ਬਿਲਕੁਲ ਜੀ ਬਿਲਕੁਲ। ਬੜੇ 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 ਨੇ ਜੀ, ਬੜੀਆਂ ਉਦਾਹਰਨਾਂ।
ਹਾਂ, ਇੰਨੇ ਕਿੰਨੇ ਹੀ ਵੱਡੇ ਕੇਸ ਆ, ਸਧਾਰਨ ਬੰਦੇ ਨੂੰ ਤਾਂ ਕੀ, ਜਦੋਂ ਇੱਥੇ ਜਿਹੜੇ ਮਤਲਬ ਪਾਵਰਫੁਲ ਲੋਕ ਨੇ ਉਹਨਾਂ ਦੀ ਵੀ ਸੁਣਾਈ ਕੀਤੀ ਜਾਂਦੀ ਤਾਂ ਹੋ ਸਕਦਾ ਵੀ ਅਜਿਹਾ ਜਿਹੜਾ ਕਾਨੂੰਨ ਜੇ ਇਹ ਲਿਆਉਣ ਸਰਕਾਰ 'ਚ, ਭਾਵੇਂ ਉਹ ਕਿਸੇ ਦੀ ਵੀ ਹੋਵੇ, ਤਾਂ ਮੇਰਾ ਖਿਆਲ ਹੈ ਵੀ ਜਿਹੜੇ ਆਮ ਲੋਕਾਂ ਨਾਲ ਧੱਕੇ ਹੁੰਦੇ ਆ ਜਾਂ ਧੋੜੇ ਹੁੰਦੇ ਆ, ਵੀ ਉਹ ਹੋ ਸਕਦਾ ਵੀ ਉਹਨਾਂ ਨੂੰ ਕੁਛ ਨਾ ਕੁਛ ਠੱਲ ਪੈ ਜੇ।
ਹੂੰ
ਤਾਂ ਬਿਆਨ ਮੈਨੂੰ ਵਧੀਆ ਲੱਗਦਾ ਹੈਗਾ।
ਕਿਸੇ ਵੀ ਪਾਰਟੀ ਦੀ ਸਰਕਾਰ ਜੇ ਇਹ ਕਾਨੂੰਨ ਬਣਾਉਂਦੀ ਹੈ ਤਾਂ ਫਿਰ ਉਹ ਕਹਾਵਤ ਸੱਚੀ ਹੋ ਜੂ ਜਿਹੜੀ ਕਹਿੰਦੇ ਆ ਵੀ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਹਨਾ ਜੀ?
ਹੂੰ ਇੱਕ ਦਿਨ ਸਾਥ ਬਿਲਕੁਲ ਠੀਕ ਹੈ।
ਜਿਹੜੇ ਚੋਰ ਨੇ ਫਿਰ ਉਹ ਆਪੇ ਕਾਨੂੰਨ ਦੇ ਸਕੰਜੇ 'ਚ ਆ ਜਾਣਗੇ।
ਹਾਂ ਵੀ ਇਹ ਰੋਜ਼ ਨਹੀਂ। ਹਾਂ ਹਾਂ।
ਤੇ ਦੂਜੇ ਪਾਸੇ ਆਪਾਂ ਪੰਵਾਰ ਸਾਹਿਬ ਗੱਲ ਕਰਦੇ ਹਾਂ, ਕੇਂਦਰ ਦੇ ਵਿੱਚ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਰਵਨੀਤ ਸਿੰਘ ਬਿੱਟੂ ਨੇ ਵੀ ਇਹੀ ਗੱਲ ਕਹੀ ਹੈ ਵੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਗਈ ਹੈ, ਰੇਡ ਕੀਤੀ ਗਈ ਹੈ, ਵੀ ਉਹ ਸਰਕਾਰ ਦੀਆਂ ਨਾਕਾਮੀਆਂ ਚੱਕਦੇ ਸੀ, ਸਵਾਲ ਰੋਜ਼ ਉਠਾਉਂਦੇ ਸੀਗੇ, ਉਹਦਾ ਮੂੰਹ ਬੰਦ ਕਰਨ ਵਾਸਤੇ ਇਹ ਕਾਰਵਾਈ ਕੀਤੀ ਗਈ ਹੈ। ਤੇ ਨਾਲ ਇੱਕ ਉਹਨਾਂ ਨੇ ਥੱਲੇ ਵੱਡੀ ਇੱਕ ਹੋਰ ਗੱਲ ਕਹਿਤੀ, ਉਹ ਕਹਿੰਦੇ ਵੀ ਜਿਹੜੇ ਇਹ ਪੰਜਾਬ ਦੀ ਮੌਜੂਦਾ ਸਰਕਾਰ ਹੈ, ਜਿਹੜੇ ਕੰਡੇ ਹੁਣ ਇਹ ਨਾ ਬੀਜ ਰਹੀ ਹੈ, ਦੋ ਹਜ਼ਾਰ ਸਤਾਈ ਤੋਂ ਬਾਅਦ ਇਹਨਾਂ ਨੂੰ ਚੁਗਣੇ ਔਖੇ ਹੋ ਜਾਣਗੇ। ਇਹਦਾ ਕੀ ਮਤਲਬ ਲੱਗਦਾ?
ਦੇਖੋ, ਬਿੱਟੂ ਸਾਹਿਬ ਬੀਜੇਪੀ ਦੇ ਇਸ ਵੇਲੇ ਰਾਜ ਮੰਤਰੀ ਰੇਲਵੇ ਦੇ ਰਾਜ ਮੰਤਰੀ, ਇਹ ਇਸ ਤਰ੍ਹਾਂ ਦਾ ਉਹਨਾਂ ਨੂੰ ਬਿਆਨ ਦੇਣਾ ਵੀ ਦੇਣੀ ਬਣਦਾ ਵਿਰੋਧੀ ਧਿਰ ਨੂੰ, ਨਿੰਦੀ ਆਈ।
ਰਾਜ ਮੰਤਰੀ ਨੇ। ਹੂੰ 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 ਹੂੰ
ਪਰ ਮੇਰਾ ਖਿਆਲ ਹੈ ਵੀ ਆਮ ਲੋਕ ਇਹ ਵੀ ਦੋਸ਼ ਲਾਉਂਦੇ ਨੇ ਵੀ ਜਿਹੜੀ ਕੇਂਦਰ ਦੀ ਸਰਕਾਰ ਹੈ ਵੀ ਉਹ ਉੱਥੇ ਈ ਡੀ ਦੀ ਜਾਂ ਐਨ ਆਈ ਏ ਦੀ ਤੇ ਉਹਦੀ ਦੁਰਵਰਤੋਂ ਕਰਦੇ ਨੇ, ਵੀ ਕੇਂਦਰ ਸਰਕਾਰ ਉਹਦੀ ਦੁਰਵਰਤੋਂ ਕਰਦੀ।
ਹੂੰ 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 ਉਹ ਈਡੀ ਦੀ ਕਰਦੀ ਹੈ। ਹਾਂ।
ਹਾਂ, ਇੱਥੋਂ ਦੀ ਆਮ ਆਦਮੀ ਪਾਰਟੀ ਵੀ ਇਹੀ ਦੋਸ਼ ਲਾਉਂਦੀ ਦਿੱਲੀ ਦਿੱਲੀ ਸਾਡੇ ਤੇ ਇਹ ਮਤਲਬ ਇਸ ਤਰ੍ਹਾਂ ਹੁੰਦਾ ਹੈ, ਤੇ ਉੱਥੇ ਉਹਨਾਂ ਨੇ ਧਰਨੇ ਧੁਰਨੇ ਵੀ ਦਿੱਤੇ ਇਸ ਸੰਬੰਧ ਜਦੋਂ ਕੇਜਰੀਵਾਲ ਸਾਹਿਬ ਹੋਰਾਂ ਤੇ ਕੋਈ ਕਾਰਵਾਈ ਕਰੀ ਸੀ, ਵੀ ਇਹ ਚੱਲਦਾ।
ਹੂੰ ਲਾਉਂਦੇ ਲਾਉਂਦੇ ਬਿਲਕੁਲ ਲਾਉਂਦੇ, ਹਾਂ। ਹੂੰ ਬੜਾ ਕੁਛ ਹੋਇਆ, ਬੜਾ ਕੁਛ ਹੋਇਆ ਬਿਲਕੁਲ। ਹੂੰ
ਪਰ ਜਿਹੜਾ ਉਹ ਇਸ਼ਾਰਾ ਕਰ ਗਏ,
ਹੂੰ
ਇਹ ਉਹ ਇਕੱਲਾ ਇਹ ਨਹੀਂ ਕਰ ਗਏ ਵੀ ਦੋ ਹਜ਼ਾਰ ਵੀ, ਇੱਕ ਤਾਂ ਇਹ ਕਰ ਗਏ ਵੀ ਦੋ ਹਜ਼ਾਰ ਸਤਾਈ ਚ ਵੀ ਭਾਈ ਸਾਹਿਬ ਸਾਡੀ ਜਿਹੜੀ ਸਰਕਾਰ ਹੈ ਉਹ ਤਿਆਰੀ 'ਚ ਹੈ।
ਹੂੰ
ਦੂਜੀ ਗੱਲ ਉਹ ਇਹ ਵੀ ਚੁਕੰਨਾ ਕਰਕੇ ਜਾਂ ਸੁਚੇਤ ਕਰਕੇ ਜਾਂ ਇਸ਼ਾਰਾ ਕਰਕੇ ਵੀ ਜਿਨ੍ਹਾਂ ਨੇ ਇਹ ਕਾਰਵਾਈਆਂ ਕਰ ਰਹੇ ਨੇ ਹੁਣ ਇਸ ਤਰ੍ਹਾਂ ਦੀਆਂ, ਵੀ ਉਹ ਤਿਆਰ ਰਹਿਣ।
ਹੂੰ ਨਹੀਂ ਜੀ, ਕਿੱਥੇ ਤਾਂ ਹੁਣ ਜਿਹੜੇ ਵਿਰੋਧੀ ਪਾਰਟੀਆਂ ਨੇ, ਜਿਵੇਂ ਬਿੱਟੂ ਜੀ ਨੇਗੇ, ਕਿੱਥੇ ਤਾਂ ਪੰਜਾਬ ਦੇ ਵਿਕਾਸ ਦੀਆਂ ਗੱਲਾਂ ਹੋਣੀਆਂ ਸੀ, ਕਿਸਾਨਾਂ ਦੇ ਕਰਜ਼ੇ ਮਾਫੀ ਦੀਆਂ ਹੋਰ ਗੱਲਾਂ ਹੋਣੀਆਂ, ਕਿੱਥੇ ਫਿਰ ਜਿਹੜੀ ਉਹਨਾਂ ਨੇ ਕਹਤਾ ਸਤਾਈ ਤੋਂ ਬਾਅਦ, ਫਿਰ ਉਹ ਤਾਂ ਉਹੀ ਕੁਛ ਹੋ ਗਿਆ ਵੀ ਅੱਜ ਤੁਸੀਂ ਕਰ ਰਹੇ ਹੋ, ਉਸ ਅਸੀਂ ਕਰਾਂਗੇ ਫਿਰ ਸਤਾਈ ਚ ਆ ਕੇ।
ਤੇ ਨਹੀਂ, ਉਹੀ ਆਪਾਂ ਪਿੱਛੇ ਕਰਕੇ ਆਏ ਨਾ ਵੀ ਜਿਹੜਾ ਮਨੁੱਖੀ ਮਨ ਹੈ, ਭਾਵੇਂ ਉਹ ਕਿੰਨੇ ਹੀ ਮਤਲਬ ਆਪਣੇ ਆਪ ਨੂੰ ਇਹ ਕਹੇ ਵੀ ਮੈਂ ਬੜਾ ਸਿਆਣਾ ਜੀ ਮੈਂ, ਪਰ ਅੰਦਰੋਂ ਜਿਹੜਾ ਵੀ ਕਿਤੇ ਨਾ ਕਿਤੇ ਜਿਹੜੀ ਹਾਂ ਜਾਂ ਖੁੰਦਕ ਕਹਿ ਲਓ ਜਾਂ ਲੋਕਾਂ ਨੂੰ ਆਪਦੇ ਕਾਡਰ ਨੂੰ ਪ੍ਰਭਾਵਿਤ ਕਰਨ ਲਈ ਅਜਿਹੇ ਬਿਆਨ ਦਿੱਤੇ ਜਾਂਦੇ ਆ ਵੀ ਵੀ ਉਹ ਐਂ ਕਹਿਣ ਵੀ ਵੀ ਐਂ ਕਰਿਆ ਸੀ ਤਾਂ ਹੁਣ ਤੁਸੀਂ ਵੀ ਐਂ ਦੇਖ ਲਓ, ਵੀ ਜਿਹੜਾ ਆਮ ਜਿਹੜਾ ਸਧਾਰਨ ਵੋਟਰ ਹੈ ਜਾਂ ਮਨੁੱਖ ਹੈ ਉਹ ਮਤਲਬ ਤਿਆਰ ਰਹੇ ਵੀ ਵੀ ਜਿਹੜੀ ਸਾਡੀ ਵੇਲੇ ਆਈ ਨਾ ਉਦੋਂ ਦੇਖਾਂਗੇ, ਵੀ ਵੀ ਉਹ ਵੋਟਰ ਵੀ ਇੱਕ ਕਿਸਮ ਦਾ ਆਪਦਾ ਤਿਆਰ ਕਰ ਰਹੇ ਨੇ ਤੇ ਉਸ ਵੀ ਸਾਡੀ ਸਰਕਾਰ ਆਉਣ ਦਾ ਵੀ ਇਸ਼ਾਰਾ ਕਰ ਰਹੇ ਨੇ, ਤੇ ਮਤਲਬ ਆਪਦੇ ਜਿਹੜੇ ਵੋਟਰ ਨੇ ਉਹਨਾਂ ਨੂੰ ਵੀ ਐਂ ਕਹਿ ਉਤਸ਼ਾਹ ਭਰਨ ਦਾ ਯਤਨ ਕਰ ਰਹੇ ਨੇ ਵੀ ਆਪਾਂ ਦੇਖਾਂਗੇ ਫਿਰ ਇਹ ਜਿਹੜੇ ਹੁਣ ਧੱਕੇ ਤੋੜੇ ਕਰਦੇ ਨਾ ਫਿਰ ਆਪਦੇ ਰਾਜਸੀ ਵਿਰੋਧੀਆਂ ਨਾਲ, ਤਾਂ ਹਾਂ ਵੀ ਇਹਦੇ ਬਿਆਨ 'ਚ ਫਿਰ ਕਈ ਕੁਛ ਲੁਕਿਆ ਪਿਆ।
ਹਾਂ, ਹਾਂਜੀ, ਹਾਂ ਹਾਂ ਹੂੰ ਖੁੰਦਕ ਹੈ ਜਿਹੜੀ ਜਾਂਦੀ ਨਹੀਂ, ਹੂੰ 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 ਹੁਣ ਤੁਸੀਂ ਤਿਆਰ ਰਹੋ। ਹੂੰ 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 ਆਪਦੇ ਵਰਕਰਾਂ 'ਚ ਵੀ ਉਤਸ਼ਾਹ ਜਿਹਾ ਭਰ ਜਾਂਦਾ ਉਹਨਾਂ ਦੇ। ਹੂੰ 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 ਉਹ ਉਦੋਂ ਸਰਕਾਰ ਆਉਣ ਤੇ ਦੇਖਾਂਗੇ। ਹਾਂ, ਲੁਕਿਆ ਤਾਂ ਹੈਗਾ ਜੀ। ਹਾਂ ਬਿਲਕੁਲ।
ਬਿਲਕੁਲ।
ਦੋਸਤੋ, ਜਿਵੇਂ ਆਪਾਂ ਗੱਲ ਕੀਤੀ ਹੈ, ਰਵਨੀਤ ਸਿੰਘ ਬਿੱਟੂ ਜੀ ਨੇ ਨਿੰਦਾ ਕੀਤੀ ਹੈ ਤੇ ਥੋੜਾ ਜਿਹਾ ਆਪਾਂ ਝਾਤ ਮਾਰ ਲੈਂਦੇ ਹਾਂ, ਪ੍ਰਤਾਪ ਸਿੰਘ ਬਾਜਵਾ ਜੀ ਨੇ ਨਿੰਦਾ ਕੀਤੀ ਹੈ ਮਜੀਠੀਏ ਦੇ ਖਿਲਾਫ ਜਿਹੜੀ ਕਾਰਵਾਈ ਹੋਈ ਹੈ, ਤੇ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਵੀ ਨਿੰਦਾ ਕੀਤੀ ਹੈ। ਤੇ ਉਦੋਂ ਬਾਅਦ ਆਪਾਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਨਿੰਦਾ ਕੀਤੀ ਹੈ ਤੇ ਕਿਹਾ ਵੀ ਜਿਹੜਾ ਬਿਕਰਮ ਸਿੰਘ ਮਜੀਠੀਆ ਨਿਤ ਦਿਨ ਸਰਕਾਰ ਦੀ ਜਿਹੜੀਆਂ ਨਾਕਾਮੀਆਂ ਨਹੀਂ ਆ ਉਹ ਉਜਾਗਰ ਕਰਦਾ ਸੀ, ਜਿਸ ਕਰਕੇ ਉਹਨਾਂ ਦਾ ਜਿਹੜਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।